ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਹਰਾਜ, ਹਰਾਜ ਪਿੰਡ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਤਹਿਸੀਲ ਵੀ ਇਹਨੂੰ ਸ਼੍ਰੀ ਮੁਕਤਸਰ ਸਾਹਿਬ ਹੀ ਪੈਂਦੀ ਹੈ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕੰਮ ਆ ਤੇ ਖੇਤੀਬਾੜੀ ਦੇ ਨਾਲ ਨਾਲ ਚੰਗੇ ਪਸ਼ੂ ਪਾਲਣ ਦਾ ਕੰਮ ਆ। ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ, ਇੱਕ HF ਗੱਭਣ ਗਾਂ ਵਿਕਾਊ ਆ, ਜਿਹਦੀ ਡਿਟੇਲ ਵੀ ਆਪਾਂ ਆਪ ਹੀ ਦੇਵਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਦੋਸਤੋ, ਉਹਨੂੰ ਜ਼ਰੂਰ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਚੰਗੇ ਪਸ਼ੂਆਂ ਦੀ ਜਿਹੜੀ ਖਰੀਦਦਾਰੀ ਉਹ ਕਰ ਸਕੋ। ਸੋ ਦੋਸਤੋ, ਡਿਟੇਲ ਇਹਦੀ ਇਸ ਪ੍ਰਕਾਰ ਆ। ਕੱਦ ਕਾਠ ਤੁਹਾਡੇ ਸਾਹਮਣੇ ਹੀ ਆ, ਚੰਗੇ ਕੱਦ ਕਾਠ ਦੀ ਆ ਤੇ ਵੇਲ ਵੀ ਚੰਗੀ ਆ, ਸੋਹਣਾ ਥਣ ਹਵਾਨਾ ਦੋਸਤੋ, ਨੇੜੇ ਹੋ ਕੇ ਤੁਹਾਨੂੰ ਦਿਖਾਉਣੇ ਆ। ਦੇਖ ਸਕਦੇ ਆ ਦੋਸਤੋ, ਥਣਾਂ ਤੋਂ ਥਣਾਂ ਦੀ ਵਿੱਥ ਗੈਪ ਚੰਗਾ, ਮੋਟਾ ਮੋਟਾ ਥਣ ਆ ਤੇ ਨਾੜਾਂ ਵੀ ਤੁਹਾਨੂੰ ਸਾਫ਼ ਦਿਸ ਰਹੀਆਂ ਲੇਵੇ ਦੇ ਉੱਪਰ। ਅਗਲੇ ਤੋਂ ਅਗਲੇ ਥਣ ਦੀ ਵਿੱਥ ਵੀ ਚੰਗੀ ਆ ਤੇ ਅਗਲੇ ਤੋਂ ਪਿਛਲੇ ਦੀ ਵਿੱਥ ਵੀ ਚੰਗੀ ਆ ਤੇ ਦੋਨਾਂ ਪਾਸਿਆਂ ਤੋਂ ਤੁਹਾਨੂੰ ਹਵਾਨਾ ਦਿਖਾਉਣੇ ਆ ਇਹਦਾ ਪਹਿਲਾਂ। ਦੂਜੀ ਸਾਈਡ ਤੋਂ ਦੋਸਤੋ ਬਿਲਕੁਲ ਸੇਮ ਹਵਾਨਾ ਹੈ, ਇੱਕੋ ਜਿਹੇ ਥਣ ਆ, ਅਗਲੇ ਅਗਲੇ ਨਾਲ ਬਰਾਬਰ ਆ ਤੇ ਮਗਰਲੇ ਮਗਰਲੇ ਨਾਲ ਬਰਾਬਰ ਆ। ਮਗਰਲੇ ਥਣ ਥੋੜ੍ਹੇ ਛੋਟੇ ਆ ਤੇ ਮੂਹਰਲੇ ਥੋੜ੍ਹੇ ਜਿਹੇ ਵੱਡੇ ਆ। ਤੋਰ ਕੇ ਤੁਹਾਨੂੰ ਦਿਖਾਵਾਂਗੇ ਤੇ ਇਹਦੀ ਡਿਟੇਲ ਮੈਂ ਤੁਹਾਨੂੰ ਸਾਰੀ ਦੱਸ ਦਿਆਂ। ਮੂੰਹ ਮੱਥਾ ਵੀ ਦੋਸਤੋ ਤੁਸੀਂ ਦੇਖ ਲਓ, ਫੇਸ ਕੁਆਲਿਟੀ ਠੀਕ ਆ ਦੋਸਤੋ, ਚੰਗੇ ਅੰਗ ਆ ਤੇ ਗੱਭਣ ਆ ਦੋਸਤੋ। ਇਹ ਤੀਜਾ ਸੂਆ ਤੇ 7 ਦਿਨ ਇਹਦੇ ਸੂਣ ਚ ਹਜੇ ਬਾਕੀ ਪਏ ਆ। ਦੁੱਧ ਰਿਕਾਰਡ ਦੀ ਜੇ ਗੱਲ ਕਰੀਏ ਤਾਂ 17-18 ਲੀਟਰ ਪੀਕ ਲੈਵਲ ਤੇ ਦਿੱਤਾ ਇਹਨੇ ਤੇ ਚੰਗਾ ਥਣ ਹਵਾਨਾ ਦੋਸਤੋ ਤੁਹਾਨੂੰ ਤੋਰ ਕੇ ਦਿਖਾ ਦਿੰਦੇ ਆ। ਤੁਰਦਿਆਂ ਤੋਂ ਤੁਹਾਨੂੰ ਹਵਾਨੇ ਦੀ ਜਿਹੜੀ ਜੱਜਮੈਂਟ ਆ ਚੰਗੀ ਤਰ੍ਹਾਂ ਆ ਜਾਣੀ ਹੈ। ਦੇਖ ਸਕਦੇ ਆ ਦੋਸਤੋ, ਹਵਾਨਾ ਚੰਗਾ ਬਣਾਇਆ, ਹਜੇ ਹਫਤੇ ਦੇ ਵਿੱਚ ਇਹਨੇ ਹੋਰ ਚੰਗਾ ਕਰ ਜਾਣਾ। ਪਿੱਠ ਪੁੜੇ ਦੀ ਤੁਸੀਂ ਦੇਖ ਹੀ ਸਕਦੇ ਆ, ਥੋੜੀ ਜਿਹੀ ਫਿੱਕੇ ਅੰਗਾਂ ਜਾਂ ਦੋਸਤੋ, ਸਾਫ ਸੁਥਰੀ ਹੈ ਬਿਲਕੁਲ। ਹਵਾਨੇ ਦੀ ਢਿੱਲ ਆ ਜਿਹੜੀ, ਇਹ ਸਾਰੀ ਇਹਨੇ ਭਰਨੀ ਆ, ਭਰ ਕੇ ਤੇ ਫੇਰ ਇਹਨੇ ਸੂਣਾ। ਬੰਨ ਲਓ ਜੀ, ਲੈ ਚੱਲੋ।
ਇਹਦੀ ਫੋਟੋ ਵੀ ਹੋਣੀ ਚਾਹੀਦੀ। ਚੱਲ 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 ਬੰਨ।
ਲੈ ਚੱਲ ਪੁੱਤ, ਲੈ ਚੱਲ। ਬਾਈ ਜੀ ਖੁਦ ਘਰੇ ਹੈ ਨਹੀਂਗੇ,
ਪਾ ਦੇ, ਪਾ ਦੇ। ਦੂਜੂ ਪਾ।
ਇਸ ਲਈ ਅਸੀਂ ਆਪ ਹੀ ਇਹਦੀ ਡਿਟੇਲ ਦਿੱਤੀ ਹੈ ਦੋਸਤੋ। ਤੇ ਮੁੱਲ ਦੋਸਤੋ ਇਹਦਾ 52,000 ਰੁਪਈਆ ਬਣਦਾ ਮਾਨਤਾਨ ਇਹਦੇ ਵਿੱਚੋਂ ਤੁਹਾਡਾ ਕੀਤਾ ਜਾਊਗਾ। ਜਿਸ ਵੀ ਕਿਸੇ ਵੀਰ ਦੇ ਇਹ ਗਾਂ ਪਸੰਦ ਆ ਤਾਂ ਬਾਈ ਦਾ ਜਿਹੜਾ ਨੰਬਰ ਆ, ਤਾਂ ਨੰਬਰ ਦੋਸਤੋ ਨੋਟ ਕਰ ਲਓ, 76528 49137 ਨੰਬਰ ਆ ਇਹਨਾਂ ਦਾ। ਤੇ ਇਸ ਨੰਬਰ ਤੇ ਤੁਸੀਂ ਕਾਲ ਕਰਕੇ ਬਾਈ ਜੀ ਸੌਦਾ ਕਰ ਸਕਦੇ ਆ। ਤੇ ਇਸ ਤਰ੍ਹਾਂ ਦੀ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਜਿਹੜਾ ਨੰਬਰ ਆ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ। ਵੀਡੀਓ ਲਈ ਦੋਸਤੋ ਸਾਡੇ ਨਾਲ ਸੰਪਰਕ ਕਰ ਸਕਦੇ ਆ ਹੇਠਲੇ ਨੰਬਰ ਤੇ। ਵੀਡੀਓ ਦੇਖਣ ਲਈ ਦੋਸਤੋ ਬਹੁਤ ਬਹੁਤ ਧੰਨਵਾਦ ਤੇ ਮਿਲਦੇ ਆ ਅਜਿਹੀ ਨਵੀਂ ਵੀਡੀਓ ਦੇ ਨਾਲ। ਆਗਿਆ ਦਿਓ ਜੀ, ਧੰਨਵਾਦ।